ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਹਰਪਾਲ ਚੱਢਾ ਜੀ ਅਤੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਸਕੂਟਰ ਐਸੋਸੀਏਸ਼ਨ ਤੋਂ ਪਰਦੇਸੀ ਜੀ ਅਤੇ ਉਹਨਾਂ ਦੇ ਨਾਲ ਮੇਰਾ ਭਰਾ ਅੱਜ ਭਗਵਾਨ ਵਾਲਮੀਕੀ ਆਸ਼ਰਮ ਦੇ ਵਿੱਚ ਆ ਕੇ ਉਹਨਾਂ ਨੇ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਔਰ ਸਾਡੀਆਂ ਸਾਰੀਆਂ ਮਾਤਾਵਾਂ ਨੇ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਵਿੱਤਰ ਸਥਾਨ ਤੇ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਸੰਗ, ਭਜਨ, ਸਿਮਰਨ ਪ੍ਰਮਾਤਮਾ ਦਾ ਕੀਤਾ ਔਰ ਪ੍ਰਮਾਤਮਾ ਦੇ ਨਾਲ ਸਾਰਿਆਂ ਨੂੰ ਜੋੜਨ ਦਾ ਜਿਹੜਾ ਯਤਨ ਔਰ ਉਪਰਾਲਾ ਕੀਤਾ। ਸਭ ਤੋਂ ਪਹਿਲਾਂ ਮੈਂ ਆਪਣੀਆਂ ਸਾਰੀਆਂ ਮਾਤਾਵਾਂ ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕੇ ਜਿਹੜੀ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਸਤਾਈ ਤਰੀਕ ਨੂੰ ਪ੍ਰਾਚੀਨ ਭਗਵਾਨ ਵਾਲਮੀਕੀ ਮੰਦਿਰ ਅਲੀ ਮਹੱਲੇ ਤੋਂ ਜਿਹੜੀ ਤੀਰਥ ਯਾਤਰਾ ਜਾਣੀ ਹੈ ਪਾਲਕੀ ਸਾਹਿਬ ਦੇ ਨਾਲ, ਮਹਾਰਾਜ ਦੀ ਪਾਲਕੀ ਸਾਹਿਬ ਦੇ ਨਾਲ ਬੜੀ ਵੱਡੀ ਗਿਣਤੀ 'ਚ ਸੰਗਤ ਨੇ ਦਰਸ਼ਨਾਂ ਵਾਸਤੇ ਜਾਣਾ। ਇਹ ਸਾਰਾ ਜਿਹੜਾ ਸਿਹਰਾ, ਮੈਂ ਕੱਲ੍ਹ ਵੀ ਜਦੋਂ ਆਪਾਂ ਵੱਡੀ ਗਿਣਤੀ ਸਤਸੰਗ ਕੀਤਾ ਤੇ ਮੈਂ ਕੱਲ੍ਹ ਵੀ ਇਹ ਗੱਲ ਕਹੀ ਆ ਕਿ ਸਾਰੀਆਂ ਮਾਤਾਵਾਂ ਦਾ ਜਦੋਂ ਐਡੇ ਵੱਡੇ ਪੱਧਰ ਤੇ ਆਸ਼ੀਰਵਾਦ ਮਿਲਿਆ ਤੇ ਤਾਂ ਹੀ ਇਹ ਜਿਹੜਾ ਉਪਰਾਲਾ ਵਾ, ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਵਾ ਤੀਰਥ ਯਾਤਰਾ ਦਾ ਦਰਸ਼ਨਾਂ ਦਾ ਜਿਹੜਾ ਹੋਇਆ ਵਾ। ਤੇ ਮੈਂ ਸਾਰੀਆਂ ਮਾਤਾਵਾਂ ਦਾ, ਬਜ਼ੁਰਗਾਂ ਦਾ ਤੇ ਜਿਹੜੇ ਮੇਰੇ ਨਾਲ ਰਾਤ ਦਿਨ ਇਸ ਯਾਤਰਾ ਨੂੰ ਹੋਰ ਚਾਰ ਚੰਨ ਲਗਾਉਣ ਦਾ ਜਿਹੜਾ ਯਤਨ ਕਰ ਰਹੇ ਆ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਹਰਪਾਲ ਚੱਢਾ ਜੀ ਦਾ, ਜਿਨ੍ਹਾਂ ਨੇ ਇਸ ਵਾਰ ਸੰਗਤ ਲਈ ਜਿਹੜੀ ਅ, ਸੇਵਾ ਕੀਤੀ ਆ, ਉਹ ਦਸ ਹਜ਼ਾਰ ਇਹ ਬੱਚਿਆਂ ਲਈ ਔਰ ਬਜ਼ੁਰਗਾਂ ਲਈ ਜਿਹੜਾ ਬਿਸਕੁਟ ਭੇਜਿਆ ਔਰ ਬਹੁਤ ਸਾਰੇ ਮੇਰੇ ਹੋਰ ਭਰਾਵਾਂ ਨੇ, ਕਿਸੇ ਨੇ ਦਸ ਹਜ਼ਾਰ ਸੇਬ ਭੇਜਿਆ, ਕਿਸੇ ਨੇ ਕੇਲੇ ਭੇਜੇ, ਅਲੱਗ-ਅਲੱਗ ਤਰ੍ਹਾਂ ਦਾ ਫਰੂਟ ਜਿਹੜਾ ਭੇਜਿਆ ਵਾ, ਤਾਂ ਮੈਂ ਉਹ ਵੀ ਭਰਾਵਾਂ ਦਾ ਧੰਨਵਾਦ ਕਰਦਾ। ਔਰ ਜਿਨ੍ਹਾਂ ਨੇ ਇਸ ਤੀਰਥ ਯਾਤਰਾ 'ਚ ਇਹ ਬੱਸਾਂ ਦੀ ਸੇਵਾ ਕੀਤੀ ਹੈ ਜਾਂ ਕਿਸੇ ਚੀਜ਼ ਨੂੰ ਲੈ ਕੇ ਵੀ ਜਿਹੜੀ ਸੇਵਾ ਕੀਤੀ ਹੈ, ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਅੱਗੇ, ਇਹ ਜਿਸ ਆਸਥਾ ਦੇ ਨਾਲ, ਜਿਸ ਸ਼ਰਧਾ ਦੇ ਨਾਲ ਇਸ ਤੀਰਥ ਯਾਤਰਾ ਦੇ ਵਿੱਚ ਜਿਹੜਾ ਯੋਗਦਾਨ ਪਾਇਆ, ਪ੍ਰਮਾਤਮਾ ਸਾਰੇ ਮੇਰੇ ਭਰਾਵਾਂ ਤੇ, ਸਾਰੇ ਮੇਰੇ ਵੀਰਾਂ ਤੇ, ਸਾਰੀਆਂ ਮਾਤਾਵਾਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਦੇਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲਾਂ ਤਾਂ ਮੈਂ ਇਸ ਉਤਸਵ ਦੀਆਂ ਔਰ ਇਸ ਕਾਰਜ ਦੀਆਂ ਔਰ ਜਿਹੜੀ ਇਹ ਯਾਤਰਾ ਹੈ, ਜਿਹੜੀ ਸਤਾਈ ਤਰੀਕ ਨੂੰ ਇਸ ਆਸ਼ਰਮ ਤੋਂ ਔਰ ਸਾਰੇ ਹੀ ਭਾਈਚਾਰੇ ਨੇ ਸਾਰਿਆਂ ਨੂੰ ਉਸ ਤੀਰਥ ਦੇ ਦਰਸ਼ਨਾਂ ਦੇ ਲਈ ਲੈ ਕੇ ਜਾਣਾ ਹੈ। ਉਹਦੇ ਲਈ ਜਿਹੜੀ ਇਹ ਪ੍ਰਬੰਧਕ ਕਮੇਟੀ ਹੈ, ਉਸ ਪ੍ਰਬੰਧਕ ਕਮੇਟੀ ਦੇ ਵਿੱਚ ਬਤੌਰ ਚੇਅਰਮੈਨ ਜਿਹੜਾ ਵਿਪਨ ਸੇਵਰਵਾਲ ਸੇਵਾ ਨਿਭਾ ਰਿਹਾ ਸਾਡਾ ਭਰਾ, ਅਸੀਂ ਇਹਦੇ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਇਹਨੇ ਸਾਡਾ ਵੀ ਆ ਕੇ ਬੂਹਾ ਖੜਕਾਇਆ ਔਰ ਸਾਨੂੰ ਵੀ ਸੁਚੇਤ ਕੀਤਾ ਕਿ ਤੁਸੀਂ ਵੀ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਓ। ਔਰ ਇੰਨੀ ਖੁਸ਼ੀ ਔਰ ਇੰਨੀ ਸੰਤੁਸ਼ਟੀ ਮਿਲੀ ਕਿ ਅੱਜ ਉਸ ਤੀਰਥ ਯਾਤਰਾ ਦੇ ਵਿੱਚ ਸਹਿਯੋਗ ਕਰਨ ਦੇ ਲਈ ਜੋ ਵੀ ਤਿਲ ਫੁੱਲ ਸਾਡੇ ਵੱਲੋਂ ਹੋ ਸਕਿਆ, ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ, ਸਾਡੇ ਪ੍ਰਧਾਨ ਸਰਦਾਰ ਤਜਿੰਦਰ ਸਿੰਘ ਪਰਦੇਸੀ ਜੀ, ਹਰਪ੍ਰੀਤ ਸਿੰਘ ਨੀਟੂ ਜੀ, ਅਸੀਂ ਸਾਰਿਆਂ ਨੇ ਜੋ ਵੀ ਸਾਡੇ ਮਨ ਦੀ ਸ਼ਰਧਾ ਸੀ, ਉਸ ਨੂੰ ਅਸੀਂ ਉਹ ਤਿਲ ਫੁੱਲ ਭੇਟਾ ਨੂੰ ਜਿਹੜਾ ਉਹ ਅੱਜ ਇਸ ਆਸ਼ਰਮ ਦੇ ਵਿੱਚ ਇਸ ਉਤਸਵ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦੇ ਕੋਲ ਅਸੀਂ ਹਾਜ਼ਰੀ ਲਵਾਈ। ਔਰ ਇੰਨਾ ਵਧੀਆ ਲੱਗਾ ਕਿ ਉਸ ਹਾਜ਼ਰੀ ਵੇਲੇ ਸਾਡੀਆਂ ਮਾਤਾਵਾਂ ਜਿਹੜੀਆਂ ਉਹ ਭਗਵਾਨ ਵਾਲਮੀਕ ਮਹਾਰਾਜ ਦੇ ਗੁਣਗਾਨ ਉਹ ਕਰ ਰਹੀਆਂ ਸਨ ਔਰ ਉਹ ਆਸ਼ੀਰਵਾਦ ਅੱਜ ਸਾਨੂੰ ਵੀ ਮੌਕਾ ਮਿਲਿਆ, ਅਸੀਂ ਵੀ ਉੱਥੇ ਬੈਠ ਕੇ ਉਹ ਆਸ਼ੀਰਵਾਦ ਭਗਵਾਨ ਵਾਲਮੀਕ ਮਹਾਰਾਜ ਦਾ ਲਿਆ। ਔਰ ਆਪਣੇ ਵੱਲੋਂ, ਸਾਡੀ ਸਾਰੀ ਕਮੇਟੀ ਵੱਲੋਂ ਅਸੀਂ ਸਾਰਿਆਂ ਨੂੰ ਇਸ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਔਰ ਆਉਣ ਵਾਲੀ ਜਿਹੜੀ ਸ਼ੋਭਾ ਯਾਤਰਾ ਹੈ, ਜਿਹੜੀ ਕਿ ਛੇ ਤਰੀਕ ਨੂੰ ਨਿਕਲਣੀ ਹੈ, ਉਹਦੇ ਵਿੱਚ ਆਪਣੇ ਵੱਲੋਂ ਸਾਡੀ ਜਿਵੇਂ ਹੀ ਹਰ ਸਾਲ ਸਾਡੀ ਸਿੱਖ ਤਾਲਮੇਲ ਕਮੇਟੀ ਔਰ ਸਾਡੀ ਸਕੂਟਰ ਐਸੋਸੀਏਸ਼ਨ ਜਿਹੜੀ ਮਾਰਕੀਟ ਹੈ, ਉਹ ਜੋ ਲੰਗਰ ਦੀ ਸੇਵਾ ਕਰਦੀ ਆ ਰਹੀ ਹੈ, ਉਹ ਬਦਸਤੂਰ ਇੱਦਾਂ ਹੀ ਉਹਦੇ 'ਚ ਵੀ ਯੋਗਦਾਨ ਪਾਵਾਂਗੇ ਔਰ ਉਸ ਸ਼ੋਭਾ ਯਾਤਰਾ ਦਾ ਆਪ ਵੀ ਹਿੱਸਾ ਬਣਾਂਗੇ ਔਰ ਉਸ ਭਗਵਾਨ ਵੀ ਵਾਲਮੀਕ ਦੀਆਂ ਜਿਹੜੀਆਂ ਖੁਸ਼ੀਆਂ, ਉਹਨੂੰ ਵੀ ਅਸੀਂ ਆਪਣੇ ਮੱਥੇ ਤੇ ਲੈ ਕੇ ਸਦਕਾ ਕਰਾਂਗੇ ਕਿ ਹਾਂ ਵੀ ਸਾਨੂੰ ਵੀ ਇਹ ਮੌਕਾ ਮਿਲਿਆ। ਇੰਨਾ ਕਹਿੰਦਾ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।